Rehmat peera di channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਅਸੀਂ ਤੁਹਾਡੀ ਸੇਵਾ ਵਿੱਚ ਖਵਾਜਾ ਗਰੀਬ ਨਵਾਜ਼ ਸਾਹਿਬ ਦੀ ਰਹਿਮਤ ਨਾਲ ਭਰਿਆ ਇੱਕ ਬਹੁਤ ਹੀ ਜ਼ਬਰਦਸਤ ਤੇ ਬਾਕਮਾਲ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਹ ਢਾਲਾ ਹੈ ਖਵਾਜਾ ਸਾਹਿਬ ਦਾ ਪੰਜ ਲੱਡੂਆਂ ਵਾਲਾ ਢਾਲਾ। ਦੋਸਤੋ, ਖਵਾਜਾ ਸਾਹਿਬ ਦੇ ਢਾਲੇ ਸਿਰਫ ਰਸਮ ਨਹੀਂ ਹੁੰਦੇ, ਇਹ ਰਹਿਮਤ ਹੁੰਦੀ ਹੈ, ਇਹ ਆਸ ਹੁੰਦੀ ਹੈ ਅਤੇ ਟੁੱਟਦੇ ਕੰਮਾਂ ਲਈ ਇੱਕ ਨਵੀਂ ਰੌਸ਼ਨੀ ਹੁੰਦੀ ਹੈ। ਜੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਕੰਮ ਅਟਕਿਆ ਹੋਇਆ ਹੈ, ਕਿਸਮਤ ਸਾਥ ਨਹੀਂ ਦੇ ਰਹੀ, ਸਿਹਤ ਖਰਾਬ ਚੱਲ ਰਹੀ ਹੈ, ਨੌਕਰੀ ਨਹੀਂ ਲੱਗ ਰਹੀ, ਵਿਆਹ ਦੇ ਸੰਜੋਗ ਨਹੀਂ ਬਣ ਰਹੇ ਜਾਂ ਫਿਰ ਕਿਸੇ ਨੇ ਤੁਹਾਡੇ ਉੱਤੇ ਕੋਈ ਗਲਤ ਇਲਮ ਜਾਂ ਬੰਧਨ ਕੀਤਾ ਹੋਇਆ ਹੈ, ਤਾਂ ਦੋਸਤੋ, ਇਹ ਪੰਜ ਲੱਡੂਆਂ ਵਾਲਾ ਢਾਲਾ ਤੁਹਾਡੇ ਲਈ ਰਹਿਮਤ ਦਾ ਦਰਵਾਜ਼ਾ ਖੋਲ੍ਹ ਸਕਦਾ ਹੈ। ਦੋਸਤੋ, ਕਈ ਵਾਰ ਐਸਾ ਵੀ ਹੁੰਦਾ ਹੈ ਕਿ ਬਿਮਾਰ ਇਨਸਾਨ ਮੰਜੇ ਨਾਲ ਲੱਗ ਜਾਂਦਾ ਹੈ, ਦਵਾਈ ਅਸਰ ਨਹੀਂ ਕਰਦੀ, ਡਾਕਟਰ ਵੀ ਹੱਥ ਖੜੇ ਕਰ ਦਿੰਦੇ ਹਨ। ਇਸ ਹਾਲਤ ਵਿੱਚ ਜੇ ਖਵਾਜਾ ਸਾਹਿਬ ਦੇ ਨਾਮ ਨਾਲ ਇਹ ਢਾਲਾ ਪੂਰੀ ਆਸ ਤੇ ਭਰੋਸੇ ਨਾਲ ਕੀਤਾ ਜਾਵੇ, ਤਾਂ ਖਵਾਜਾ ਸਾਹਿਬ ਦੀ ਰਹਿਮਤ ਨਾਲ ਉਹ ਬੰਦਾ ਨਿਰਧਾਰਿਤ ਸਮੇਂ ਵਿੱਚ ਸਿਹਤਮੰਦ ਹੋ ਜਾਂਦਾ ਹੈ। ਦੋਸਤੋ, ਇਹ ਢਾਲਾ ਉਹਨਾਂ ਲਈ ਵੀ ਹੈ ਜੋ ਨੌਕਰੀ ਦੇ ਇੰਟਰਵਿਊ ਦਿੰਦੇ ਨੇ ਪਰ ਸਫਲਤਾ ਨਹੀਂ ਮਿਲਦੀ। ਇਹ ਢਾਲਾ ਉਹਨਾਂ ਲਈ ਵੀ ਹੈ ਜਿਨ੍ਹਾਂ ਦੇ ਵਿਆਹ ਰੁਕੇ ਹੋਏ ਨੇ, ਸੰਜੋਗ ਬੰਨੇ ਹੋਏ ਨੇ। ਖਵਾਜਾ ਸਾਹਿਬ ਦੀ ਰਹਿਮਤ ਨਾਲ ਇਹ ਸੰਜੋਗ ਖੁੱਲ੍ਹਦੇ ਨੇ ਅਤੇ ਵਿਆਹ ਦੇ ਰਸਤੇ ਆਸਾਨ ਹੋ ਜਾਂਦੇ ਨੇ। ਜੇ ਕਿਸੇ ਦਾ ਕੰਮ ਧੰਦਾ ਅਚਾਨਕ ਬੰਦ ਹੋ ਗਿਆ ਹੋਵੇ, ਦੁਕਾਨ, ਫੈਕਟਰੀ ਜਾਂ ਵਪਾਰ ਚੱਲਦਾ ਨਾ ਹੋਵੇ, ਤਾਂ ਇਹ ਪੰਜ ਲੱਡੂ ਉਸ ਥਾਂ ਤੋਂ ਘੁਮਾ ਕੇ ਖਵਾਜਾ ਸਾਹਿਬ ਦੇ ਨਾਮ ਨਾਲ ਚੱਲਦੇ ਪਾਣੀ ਵਿੱਚ ਪ੍ਰਵਾਹ ਕਰਨ ਨਾਲ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਹੁਣ ਦੋਸਤੋ, ਢਾਲਾ ਕਰਨ ਦੀ ਵਿਧੀ ਧਿਆਨ ਨਾਲ ਸੁਣ ਲਓ। ਪੰਜ ਲੱਡੂ ਲੈ ਲਵੋ। ਜਿਹੜਾ ਬੰਦਾ ਬਿਮਾਰ ਹੋਵੇ, ਉਸ ਦੇ ਸਿਰ ਤੋਂ ਪੰਜੋ ਲੱਡੂ ਸੱਤ ਵਾਰ ਉਲਟੀ ਦਿਸ਼ਾ ਵਿੱਚ ਘੁਮਾਓ। ਇਹ ਕੰਮ ਐਤਵਾਰ ਵਾਲੇ ਦਿਨ ਸ਼ਾਮ ਸੱਤ ਵਜੇ ਕਰਨਾ ਹੈ। ਫਿਰ ਇਹ ਲੱਡੂ ਚੱਲਦੇ ਪਾਣੀ ਵਿੱਚ ਖਵਾਜਾ ਸਾਹਿਬ ਦੇ ਨਾਮ ਨਾਲ ਪ੍ਰਵਾਹ ਕਰ ਦਿਓ ਅਤੇ ਦਿਲੋਂ ਇਹ ਅਰਦਾਸ ਕਰੋ, ਹੇ ਖਵਾਜਾ ਗਰੀਬ ਨਵਾਜ਼ ਸਾਹਿਬ, ਇਹ ਤੁਹਾਡੀ ਰਹਿਮਤ ਦਾ ਭੋਗ ਹੈ, ਸਾਡੇ ਦੁੱਖ ਦੂਰ ਕਰੋ, ਸਾਡੇ ਕੰਮ ਸਵਾਰ ਦਿਓ। ਦੋਸਤੋ, ਇਹ ਢਾਲਾ ਲਗਾਤਾਰ ਪੰਜ ਐਤਵਾਰ ਕਰਨ ਨਾਲ ਰੁਕੇ ਕੰਮ ਜ਼ਰੂਰ ਪੂਰੇ ਹੋ ਜਾਂਦੇ ਨੇ। ਖਵਾਜਾ ਸਾਹਿਬ ਖਾਲੀ ਹੱਥ ਕਿਸੇ ਨੂੰ ਨਹੀਂ ਭੇਜਦੇ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇੱਥੇ ਹਰ ਵੀਡੀਓ ਰਹਿਮਤ ਨਾਲ ਭਰੀ ਹੁੰਦੀ ਹੈ। ਜੈ ਪੀਰਾਂ ਦੀ, ਜੈ ਮਸਤਾਂ ਦੀ। ਮਾਲਿਕ ਸਭ ਦੀ ਭਲੀ ਕਰੇ।